ਕਿ ਜਿਹੜੇ ਨੌਜਵਾਨ ਪੰਜਾਬ 'ਚ ਰਹਿ ਕੇ ਕੰਮ ਕਰਨਾ ਚਾਹੁੰਦੇ ਆ, ਉਹ ਕੀ ਕੰਮ ਕਰਨ। ਜਿਹੜੀਆਂ ਇਹ ਪ੍ਰਾਈਵੇਟ ਨੌਕਰੀਆਂ, ਉਹਨਾਂ 'ਚ ਦਸ ਪੰਦਰਾਂ ਹਜ਼ਾਰ ਰੁਪਏ ਪਿੱਛੇ ਸਾਰੀ ਉਮਰ ਗਾਲਣ ਤੋਂ ਇਲਾਵਾ ਹੋਰ ਕਿਹੜੇ ਕੰਮ ਕਰ ਸਕਦੇ ਆ ਜਿਹਦੇ ਵਿੱਚ ਉਹ ਵਧੀਆ ਕੰਮ ਵੀ ਕਰ ਸਕਦੇ ਆ, ਵਧੀਆ ਪੈਸਾ ਵੀ ਕਮਾ ਸਕਦੇ ਆ ਤੇ ਜਿਹੜੇ ਆਪਣੇ ਹੋਰ ਕੋਈ ਸ਼ੌਂਕ ਹੈਗੇ ਉਹ ਵੀ ਪੂਰੇ ਕਰ ਸਕਦੇ ਆ ਤੇ ਆਪਣੀ ਮਰਜ਼ੀ ਦੇ ਮਾਲਕ ਬਣ ਸਕਦੇ ਆ। ਕਿਉਂਕਿ ਬਹੁਤ ਸਾਰੇ ਨੌਜਵਾਨ ਮੈਂ ਦੇਖਿਆ ਅੱਜ ਕੱਲ੍ਹ ਕਿ ਇਕੱਲਾ ਪ੍ਰਾਈਵੇਟ ਜੌਬਾਂ ਕਰਦੇ ਆ ਪੰਦਰਾਂ ਹਜ਼ਾਰ ਜਾਂ ਵੱਧ ਤੋਂ ਵੱਧ ਵੀਹ ਹਜ਼ਾਰ ਲਈ, ਮਤਲਬ ਇਹਦੇ ਪਿੱਛੇ ਹੀ ਸਾਰਾ ਸਿਸਟਮ ਘੁੰਮੀ ਜਾ ਰਿਹਾ। ਸੋ ਮੈਂ ਕੋਸ਼ਿਸ਼ ਕਰੂੰਗਾ ਇਸ ਵੀਡੀਓ ਦੇ ਐਂਡ ਦੇ ਵਿੱਚ ਵੀ ਕੋਈ ਕੰਮ ਇਦਾਂ ਦੇ ਦੱਸਾਂ ਜਿਹੜੇ ਪੰਜਾਬ 'ਚ ਰਹਿੰਦੇ ਨੌਜਵਾਨ ਆ, ਜਿਹੜੇ ਉਹ ਕੰਮ ਕਰਕੇ ਉਹ ਵਧੀਆ ਪੈਸਾ ਕਮਾ ਸਕਦੇ ਆ। ਮੈਂ ਪਹਿਲਾਂ ਦੱਸਦਾ ਕਿ ਮੈਂ ਕੋਈ ਟ੍ਰੇਡਿੰਗ ਜਾਂ ਕੋਈ ਆਹ ਡਰੋਪ ਸ਼ਿਪਿੰਗ ਕਰ ਲਓ, ਮੈਂ ਉਹ ਗੱਲ ਨਹੀਂ ਕਰੂੰਗਾ, ਸਿੱਧੀ ਪੇਂਡੂਆਂ ਵਾਲੀ ਪਿੰਡਾਂ ਦੇ ਹਿਸਾਬ ਨਾਲ ਗੱਲ ਕਰੂੰਗਾ ਕਿ ਆਪਾਂ ਕਿਹੜੇ ਕੰਮ ਕਰਕੇ ਕਾਮਯਾਬ ਹੋ ਸਕਦੇ ਆ ਤੇ ਜਿਹੜੀ ਇਹ ਦਸ ਪੰਦਰਾਂ ਹਜ਼ਾਰ ਵਾਲੀ matrix ਆ, ਇਹ ਤੋਂ ਬਾਹਰ ਆ ਸਕਦੇ ਆ। ਇਹ ਜਿਹੜੀ ਮੈਂ ਕੋਈ ਅੱਜ ਵੀਡੀਓ ਬਣਾਉਣ ਲੱਗਾ, ਇਹਦੇ ਮੈਂ ਅਗਲੇ ਪਾਰਟ ਵੀ ਬਣਾਇਆ ਕਰੂੰਗਾ ਜਿਹਦੇ ਵਿੱਚ ਮੈਂ ਕੋਈ ਸਪੈਸ਼ਲ ਕੰਮ ਲੈ ਕੇ ਉਹਨੂੰ ਅੱਗੇ ਡਿਸਕ੍ਰਾਈਬ ਕਰਨ ਦੀ ਕੋਸ਼ਿਸ਼ ਕਰਿਆ ਕਰੂੰਗਾ। ਕਿਉਂਕਿ ਮੈਂ ਇੱਕ ਗੱਲ ਸਾਰਿਆਂ ਨੂੰ ਦੱਸਣੀ ਚਾਹੁੰਦਾ ਕਿ ਜਿਹੜਾ ਕੰਮ ਕਰਕੇ ਮੈਂ ਕਾਮਯਾਬ ਹੋ ਗਿਆ ਜਾਂ ਮੈਂ ਵਧੀਆ ਪੈਸੇ ਕਮਾਉਣ ਲੱਗ ਪਿਆ, ਜ਼ਰੂਰੀ ਨਹੀਂਗਾ ਤੁਸੀਂ ਵੀ ਉਹੀ ਕੰਮ ਕਰਕੇ ਕਾਮਯਾਬ ਹੋ ਸਕਦੇ ਆ। ਜਿਹੜਾ ਲੌਜਿਕ ਕਿਸੇ ਇੱਕ ਬੰਦੇ ਤੇ ਫਿੱਟ ਹੋ ਗਿਆ, ਉਹ ਇਸ matrix ਤੋਂ ਜਾਂ ਪੈਸੇ ਵਾਲਾ ਸਿਸਟਮ ਵਧੀਆ ਕਮਾ ਗਿਆ, ਜ਼ਰੂਰੀ ਨਹੀਂ ਉਹ ਤੁਹਾਡੇ ਤੇ ਵੀ ਲਾਗੂ ਹੋਊਗਾ। ਜੇ ਕ੍ਰਿਸਟੀਆਨੋ ਰੋਨਾਲਡੋ ਫੁੱਟਬਾਲ ਵਧੀਆ ਖੇਡਦਾ ਨਾ, ਤਾਂ ਇਹਦਾ ਮਤਲਬ ਇਹ ਨਹੀਂਗਾ ਕਿ ਉਹ ਕ੍ਰਿਕਟ ਵੀ ਵਧੀਆ ਖੇਡ ਲਊਗਾ, ਉਹ ਵਿਰਾਟ ਕੋਹਲੀ ਹੀ ਖੇਡੂਗਾ। ਸੋ ਪਰਮਾਤਮਾ ਨੇ ਹਰੇਕ ਨੂੰ ਅਲੱਗ-ਅਲੱਗ ਗੁਣ ਦਿੱਤੇ ਹੁੰਦੇ ਆ। ਜਿੱਦਾਂ ਅੱਜ ਕੱਲ੍ਹ ਆ ਟ੍ਰੇਡਿੰਗ ਵਾਲੇ ਦਿਖਾਈ ਦਿੰਦੇ ਆ ਨਾ ਤੁਹਾਨੂੰ ਆ ਕੇ ਵੀਡੀਓਜ਼, ਹਾਂਜੀ ਬਈ ਮੈਂ ਕਿਤੇ ਵਧੀਆ ਜਿਹੇ ਹੋਟਲ 'ਚ ਜਾ ਕੇ ਆ ਥੋੜ੍ਹਾ ਜਿਹਾ ਲੈਪਟਾਪ ਜਿਹਾ ਕੈਮਰਾ ਜਿਹਾ ਦਿਖਾ ਕੇ, ਵਿੰਡੋ ਰਾਹੀਂ ਦਿਖਾ ਕੇ ਮੈਂ ਟ੍ਰੇਡਿੰਗ ਕਰਦਾ ਨਾ, ਇੰਨੇ ਪੈਸੇ ਕਮਾ ਲਏ, ਤੁਸੀਂ ਵੀ ਜੇ ਲੈਣਾ ਤਾਂ ਆ ਜਾਓ ਕੋਰਸ ਲੈ ਲਓ। ਅਸਲ 'ਚ ਉਹ ਟ੍ਰੇਡਿੰਗ ਤੋਂ ਨਹੀਂ ਪੈਸੇ ਕਮਾਉਂਦਾ ਹੁੰਦਾ, ਉਹ ਜਿਹੜੇ ਬੰਦੇ ਉੱਦਾਂ ਫਸਣੇ ਆ ਉਹ ਸਿਖਾਉਣ ਦੇ ਚੱਕਰ 'ਚ ਹੀ ਪੈਸੇ ਬਣਾਉਂਦੇ ਹੁੰਦੇ ਆ। ਜਿਹੜੇ ਬੰਦੇ ਟ੍ਰੇਡਿੰਗ ਤੋਂ ਪੈਸੇ ਕਮਾਉਂਦੇ ਹੁੰਦੇ ਆ ਉਹ ਰੀਲਾਂ ਰੂਲਾਂ 'ਚ ਨਹੀਂ ਆਉਂਦੇ ਹੁੰਦੇ, ਉਹ ਇਹ ਤੋਂ ਪਰੇ ਵਾਲੀਆਂ ਗੱਲਾਂ ਹੁੰਦੀਆਂ। ਸੋ ਗੱਲ ਇਹ ਆ ਕਿ ਹਰੇਕ ਬੰਦਾ ਹਰੇਕ ਚੀਜ਼ 'ਚ ਕਾਮਯਾਬ ਨਹੀਂ ਹੋ ਸਕਦਾ। ਮੇਰੇ ਕਹਿਣ ਦਾ ਮਤਲਬ ਇਹ ਸੀਗਾ, ਜੇ ਕੋਈ ਬੰਦਾ ਟ੍ਰੇਡਿੰਗ ਕਰਕੇ ਪੈਸੇ ਕਮਾਇਆ, ਜ਼ਰੂਰੀ ਨਹੀਂਗਾ ਸਾਰੇ ਹੀ ਕਮਾਊਗੇ, ਇਹ ਸੌ ਚੋਂ ਇੱਕ ਅੱਧਾ ਹੀ ਕਾਮਯਾਬ ਹੁੰਦਾ ਹੁੰਦਾ। ਸੋ ਮੈਂ ਹਰੇਕ ਦੇ ਹਰੇਕ ਦੇ ਘਰ ਦੇ ਹਾਲਾਤ ਜਾਂ ਉਹਦੀਆਂ ਉਹਦੇ ਕੋਲ ਰਿਸੋਰਸਸ ਕਿੰਨੇ ਆ, ਪੈਸੇ ਕਿੰਨੇ ਆ ਜਾਂ ਉਹਦੀ ਨੌਲੇਜ ਕਿੰਨੀ ਆ, ਉਸ ਹਿਸਾਬ ਨਾਲ ਕੰਮ ਹੁੰਦੇ ਆ। ਮੈਂ ਉਸ ਹਿਸਾਬ ਨਾਲ ਤੁਹਾਨੂੰ ਸ਼ੁਰੂ ਤੋਂ ਦੱਸਣ ਦੀ ਆਪਾਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਵਿੱਚ ਰਹਿ ਕੇ ਅਸੀਂ ਇਹ ਐਵੇਂ ਹਵਾ ਵਾਲੇ ਕੰਮ ਨਹੀਂ, ਅਸਲੀ ਕੰਮ ਕਿਹੜੇ ਕਰ ਸਕਦੇ ਆ ਤੇ ਵਧੀਆ ਪੈਸੇ ਕਮਾ ਸਕਦੇ ਆ, ਇਹ ਦਸ ਪੰਦਰਾਂ ਹਜ਼ਾਰ ਵਾਲੀ ਨੌਕਰੀ ਤੋਂ ਛੁਟਕਾਰਾ ਪਾ ਸਕਦੇ ਆ। ਪਹਿਲਾਂ ਤਾਂ ਜਿਹੜੀ ਅਸੀਂ ਆਪਣੇ ਨੌਜਵਾਨ ਜਿਹੜੇ ਮੁੰਡੇ ਹੁੰਦੇ ਆ, ਆਪਾਂ ਨੂੰ ਜਿਹੜੀ ਐਜੂਕੇਸ਼ਨ ਹੁੰਦੀ ਆ, ਪਹਿਲਾਂ ਤਾਂ ਜਿਹੜੀ ਆਪਾਂ ਸਕੂਲਾਂ ਦੇ ਵਿੱਚ ਐਜੂਕੇਸ਼ਨ ਆ ਉਹਦਾ ਇੱਕੋ ਹੀ ਬੇਸ ਆ ਕਿ ਨੌਕਰੀ।
ਜਿਹਨੂੰ ਤਾਂ ਇਹ ਨੌਕਰੀ ਮਿਲ ਜਾਂਦੀ ਆ ਧੱਕੇ ਧੁੱਕੇ ਖਾ ਖੂ ਕੇ ਸਰਕਾਰੀ, ਉਹ ਤਾਂ ਕਹਿੰਦਾ ਬਈ ਵਧੀਆ ਵਧੀਆ। ਜਿਹੜੇ ਕੋਈ ਮੇਰੇ ਵਰਗੇ ਸਾਡੇ ਵਰਗੇ ਰਹਿ ਰੂ ਜਾਂਦੇ ਆ, ਉਹ ਬੰਦਾ ਫਿਰ ਬਾਅਦ ਚ ਧੱਕੇ ਖਾਂਦਾ ਰਹਿੰਦਾ ਜਾਂ ਕਿਤੇ ਪ੍ਰਾਈਵੇਟ ਕੰਮ ਕਰਦਾ ਦਸ ਹਜ਼ਾਰ ਪੰਦਰਾਂ ਹਜ਼ਾਰ ਤੇ ਕਦੀ ਕਿਤੇ ਕਦੀ ਕਿਤੇ, ਹੈ ਨਾ। ਸੋ ਇੱਕ ਸਿੱਧਾ ਜਿਹਾ ਲੌਜਿਕ ਹੁੰਦਾ, ਜਾਂ ਤਾਂ ਬੰਦਾ ਜਿਹੜਾ ਬਹੁਤ ਹੁਸ਼ਿਆਰ ਆ ਉਹ ਕਾਮਯਾਬ ਹੋਊਗਾ, ਜਾਂ ਜਿਹੜਾ ਸਿਰੇ ਦਾ ਨਲਾਇਕ ਆ ਉਹ ਕਾਮਯਾਬ ਹੋਊਗਾ। ਹੁਸ਼ਿਆਰ ਆ ਨੰਬਰ ਇੱਕ ਵਾਲਾ ਜਿਹੜਾ ਆਉਂਦਾ ਹੁੰਦਾ ਪਹਿਲੇ ਦੋ ਡੈਕਸਾਂ ਵਾਲਾ, ਉਹਨੂੰ ਤਾਂ ਜੌਬ ਜੂਬ ਮਿਲ ਹੀ ਜਾਣੀ ਹੈ ਖਰੀ, ਤੇ ਜਿਹੜਾ ਪਿੱਛੇ ਵਾਲਾ ਉਹਨੇ ਕੋਈ ਨਾ ਕੋਈ ਰਿਸਕ ਲੈ ਕੇ ਬਿਜ਼ਨਸ ਸੈੱਟ ਕਰ ਲੈਣਾ, ਤਾਂ ਗੱਭੇ ਵਾਲੇ ਬੰਦੇ ਦੋ ਹੀ ਪਾਸੇ ਰਹਿ ਜਾਂਦੇ, ਆਪਣੇ ਵਰਗੇ ਕਹਿ ਸਕਦੇ ਆ ਨਾ। ਸੋ ਇਹ ਐਜੂਕੇਸ਼ਨ ਦੀ ਇੱਕ ਘਾਟ ਆ ਸਾਡੇ ਪੰਜਾਬ ਦੀ ਕਹਿ ਲਓ ਜਾਂ ਇੰਡੀਆ ਦੀ ਕਹਿ ਲਓ, ਕਿ ਜੇਕਰ ਤੁਸੀਂ ਫੇਲ ਹੋ ਗਏ, ਤੁਸੀਂ ਤੁਹਾਨੂੰ ਨੌਕਰੀ ਨਹੀਂ ਮਿਲੀ ਸਰਕਾਰੀ, ਤੁਸੀਂ ਟੈਸਟ ਟੁਸਟ ਦੇ ਕੇ ਹਟ ਗਏ ਆ, ਤਾਂ ਤੁਸੀਂ ਉਸ ਤੋਂ ਬਾਅਦ ਕੀ ਕਰਨਾ, ਉਹ ਚੀਜ਼ ਇਹ ਵਾਲੀ ਐਜੂਕੇਸ਼ਨ 'ਚ ਦੱਸੀ ਨਹੀਂ ਜਾਂਦੀ ਹੈਗੀ, ਕਿਉਂਕਿ ਉਹ ਕੰਮ ਕਰਾਏ ਹੀ ਨਹੀਂ ਜਾਂਦੇ ਹੱਥੀਂ, ਜਿਹੜੀ ਕਿਸੇ 'ਚ ਸਕਿੱਲ ਆ ਉਹ ਇਹਦੇ ਵਿੱਚ ਡਿਵੈਲਪ ਹੀ ਨਹੀਂ ਕੀਤੀ ਜਾਂਦੀ। ਕਈ I T ਇਹ ਕਾਲਜ ਵਗੈਰਾ ਖੁੱਲੇ ਵੀ ਸੀ, ਪਰ ਉੱਥੇ ਵੀ ਤੁਸੀਂ ਦੇਖ ਲਿਓ ਕਦੀ ਵੀ ਇਹ ਜਿਹੜਾ ਥਿਊਰੀ ਨੂੰ ਜ਼ਿਆਦਾ ਪ੍ਰੈਫਰ ਕੀਤਾ ਜਾਂਦਾ, ਪ੍ਰੈਕਟੀਕਲ ਵੱਲ ਨੂੰ ਤਾਂ ਜਾਂਦੇ ਹੀ ਨਹੀਂਗੇ। ਸੋ ਇੱਕ ਚੀਜ਼ ਹੁਣ ਜ਼ਰੂਰ ਇਹ ਚੀਜ਼ ਨੋਟ ਕਰ ਲਿਓ ਕਿ ਆਉਣ ਵਾਲੇ ਸਮਾਂ ਜਿਹੜਾ ਹੈਗਾ ਏ ਆਈ ਟੈਕਨੋਲੋਜੀ ਦਾ ਆ, ਬਹੁਤ ਸਾਰੇ ਜਿਹੜੇ ਕੰਮ ਹੈਗੇ ਆ ਸਪੈਸ਼ਲੀ ਆਹ ਬੈਠ ਕੇ ਕਰਨੇ ਵਾਲੇ, ਜਿਹੜੇ ਕੋਈ ਬੈਂਕਾਂ ਦੇ ਵਿੱਚ ਆ, ਕੋਈ ਹੋਰ ਇਹ ਡਾਟਾ ਵਾਲੇ ਜਿਹੜੇ ਕੋਈ ਇਕੱਠੇ ਕਰਨੇ ਵਾਲੇ ਆ ਨਾ, ਇਹ ਸਭ ਤੋਂ ਪਹਿਲਾਂ ਇਹ ਖਤਮ ਹੋ ਜਾਣੇ ਕੰਮ। ਜਿਹਦੇ ਕੋਲ ਹੱਥੀਂ ਕੋਈ ਗੁਣ ਹੋਊਗਾ ਜਾਂ ਕੋਈ ਸਪੋਰਟਸਮੈਨ ਗੁੱਡ ਹੋਊਗਾ, ਜੇ ਕੋਈ ਘਰ ਬਣਾਉਂਦਾ, ਕੋਈ ਲੱਕੜ ਦਾ ਕੰਮ ਕਰਦਾ, ਲੋਹੇ ਦਾ ਕਰਦਾ, ਕੋਈ ਫਰਸ਼ ਲਾਉਂਦਾ, ਕੋਈ ਟਾਈਲਾਂ ਲਾਉਂਦਾ, ਕੋਈ ਬਿਜਲੀ ਦਾ ਕੰਮ ਕਰਦਾ, ਐਦਾਂ ਦੇ ਕੰਮ ਹਾਲੇ ਫਿਰ ਵੀ ਚੱਲਦੇ ਰਹੂਗੇ। ਸੋ ਪੜ੍ਹਾਈ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ, ਜਿਹੜੇ ਹਾਲੇ ਬੱਚੇ ਪੜ੍ਹ ਰਹੇ ਆ, ਉਹ ਮਾਪੇ ਜ਼ਰੂਰ ਧਿਆਨ ਦੇਣ ਕਿ ਆਪਣੇ ਬੱਚਿਆਂ ਨੂੰ ਇਦਾਂ ਦੀ ਐਜੂਕੇਸ਼ਨ, ਜਿਹੜੇ ਹੱਥ 'ਚ ਕੋਈ ਸਕਿੱਲ ਹੈਗਾ, ਉਹ ਜਿਹੜੀ ਆਪਣੀ ਕਿਤਾਬੀ ਪੜ੍ਹਾਈ ਹੈਗੀ ਆ ਉਹਦੇ ਨਾਲ ਨਾਲ ਇਦਾਂ ਦਾ ਜਾਣੀ ਕਿ ਐਜੂਕੇਸ਼ਨ ਜ਼ਰੂਰ ਦੇਣ। ਤੁਸੀਂ ਦੇਖਿਆ ਹੋਣਾ ਜੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਭਈਏ ਕਾਮਯਾਬ ਆ, ਉਹ ਨਿਆਣਿਆਂ ਨੂੰ ਨਿਆਣਿਆਂ ਨੂੰ ਨਾਲ ਹੀ ਲੈ ਜਾਂਦੇ ਰੇਹੜੀ ਤੇ, ਉਹਨਾਂ ਨੂੰ ਛੋਟੇ ਹੁੰਦੇ ਸਬਜ਼ੀ ਵੇਚਣੀ ਆ ਜਾਂਦੀ ਆ, ਗੋਲ ਗੱਪੇ ਬਣਾਉਣੇ ਆ ਜਾਂਦੇ ਆ, ਬਰਗਰ ਬਣਾਉਣੇ ਆ ਜਾਂਦੇ ਆ। ਸੋ ਇਹ ਚੀਜ਼ਾਂ ਉਹ ਨਾਲ ਸਿੱਖ ਲੈਂਦੇ ਆ ਤੇ ਜਦੋਂ ਫਿਰ ਬਾਅਦ ਚ ਮਾਰਕੀਟ ਦੇ ਵਿੱਚ ਟੱਕਰਾ ਆਉਣਾ ਤੇ ਉਹ ਪਹਿਲਾਂ ਹੀ ਸਾਡੇ ਨਾਲ ਉਹਨਾਂ 'ਚ ਜ਼ਿਆਦਾ ਸਕਿੱਲ ਹੁੰਦੀ ਆ। ਸੋ ਅਸੀਂ ਜਿਹੜੇ ਬੱਚਿਆਂ ਨੂੰ ਹੁਣ ਪੜ੍ਹਾ ਰਹੇ ਆ, ਇੱਕ ਤਾਂ ਅੱਗੇ ਮੋਟਿਵ ਹੁੰਦਾ ਸੀਗਾ ਕਿ ਸਿੱਧਾ ਜਾਊਗਾ, ਬਾਹਰ ਜਾਊਗਾ ਨਾ, ਕੈਨੇਡਾ ਚਲ ਜਾਊਗਾ, ਅਮਰੀਕਾ ਚਲ ਜਾਊਗਾ ਆਈਲੈਟ ਕਰਕੇ, ਉਹ ਵੀ ਕੰਮ ਔਖਾ ਹੋ ਗਿਆ। ਹੁਣ ਜ਼ਰੂਰ ਆਪਣੇ ਬੱਚਿਆਂ ਨੂੰ ਹੱਥੀਂ ਕੋਈ ਜਿਹੜਾ ਗੁਣ ਜ਼ਰੂਰ ਸਿਖਾਓ। ਜਿਹੜੇ ਕੈਨੇਡਾ ਜਾਂ ਬਾਹਰ ਨਿਆਣੇ ਪੜ੍ਹਨ ਵੀ ਗਏ ਹੋ ਆ ਜਿਹੜੇ, ਉਹਨਾਂ ਨੂੰ ਵੀ ਇੱਥੇ ਆ ਕੇ ਪਤਾ ਲੱਗਦਾ ਕਿ ਵਾਕਈ ਜੇ ਹੱਥੀਂ ਕੰਮ ਸਿੱਖਿਆ ਹੁੰਦਾ ਤਾਂ ਇਹ ਜਿਹੜਾ ਮੈਕਡੋਨਲਡ ਤੇ ਜਾਂ ਉਹ ਲਾਈਨਾਂ ਲੱਗਦੀਆਂ ਵੇਟਰ ਵਾਲਾ ਕੰਮ ਨਾ ਕਰਨਾ ਪੈਂਦਾ। ਸੋ ਹੱਥੀਂ ਕੰਮ ਜਿਹੜਾ ਜ਼ਰੂਰ ਆ ਉਹ ਜ਼ਰੂਰ ਸਿਖਾਓ। ਦੂਜਾ ਮੈਂ ਇੱਕ ਪੇਰੈਂਟਸ ਜਿਹੜੇ ਆਪਣੇ ਹੈਗੇ ਆ ਪੰਜਾਬ ਦੇ, ਉਹਨਾਂ ਨੂੰ ਦੱਸਣੀ ਚਾਹੁੰਦਾ, ਅਸੀਂ ਨਿਆਣੇ ਦੇ ਪਿੱਛੇ ਪੰਦਰਾਂ ਵੀਹ ਲੱਖ ਰੁਪਈਆ ਲਾ ਕੇ ਉਹਨੂੰ ਅਮਰੀਕਾ ਦਾ ਬਾਰਡਰ ਚੋਰੀ ਟਪਾਉਣ ਦੇ ਲਈ ਤਾਂ ਰਿਸਕ ਲੈ ਸਕਦੇ ਆ ਨਾ, ਕਿ ਤੂੰ ਟੱਪ ਜਾ ਬਈ, ਕੋਈ ਚੱਕਰ ਨਹੀਂਗਾ, ਉੱਥੋਂ ਫੜ ਹੋ ਕੇ ਵਾਪਸ ਆ ਜਾਏ ਫੇਰ ਵੀ ਠੀਕ ਆ। ਪਰ ਜੇ ਕੋਈ ਇੰਡੀਆ 'ਚ ਕੰਮ ਕਰਨਾ ਚਾਹੁੰਦਾ ਮੁੰਡਾ, ਤਾਂ ਅਸੀਂ ਉਹਨੂੰ ਕਹਿਣ ਲੱਗ ਪੈਂਦਾ ਨਾ ਤੇਤੋਂ ਕਿੱਥੇ ਹੋਣਾ ਯਾਰ। ਥੋੜ੍ਹਾ ਜਿਹਾ ਨਾ ਕੌਨਫੀਡੈਂਸ ਆਪਣੇ ਬੱਚਿਆਂ 'ਚ ਜ਼ਰੂਰ ਦਿਖਾਓ ਤੇ ਉਹਨਾਂ ਦੇ ਥੋੜ੍ਹਾ ਬਹੁਤਾ ਪੈਸੇ ਲਾਉਣ ਦਾ ਦਮ ਰੱਖੋ। ਜੇ ਤੁਸੀਂ ਬਾਹਰ ਭੇਜ ਦਿੰਦੇ ਇੰਨੇ ਪੈਸੇ ਲਾ ਕੇ, ਕਈ ਵਾਰੀ ਉੱਥੋਂ ਮੁੜ ਕੇ ਵੀ ਨਹੀਂ ਆਉਂਦੇ ਬੱਚੇ, ਤਾਂ ਇੱਥੇ ਵੀ ਥੋੜ੍ਹਾ ਜਿਹਾ ਇੱਦਾਂ ਦਮ ਰੱਖਿਆ ਕਰੋ ਕਿ ਆਪਣੇ ਬੱਚੇ ਨੂੰ ਇੱਕ ਅੱਧੀ ਵਾਰੀ ਮੌਕਾ ਦਿਓ, ਉੱਤੇ ਥੋੜ੍ਹੇ ਬਹੁਤੇ ਪੈਸੇ ਲਾ ਕੇ ਜੇ ਕੋਈ ਕੰਮ ਸਟਾਰਟ ਕਰਨਾ ਚਾਹੁੰਦਾ, ਇੰਨਾ ਕੁ ਉਹਨੂੰ ਹੱਲਾਸ਼ੇਰੀ ਜ਼ਰੂਰ ਦਿਆ ਕਰੋ। ਪਰ ਮੈਂ ਇਹ ਘਰਾਂ 'ਚ ਹੀ ਦੇਖਦਾ ਕਿ ਆਪਣੇ ਘਰ ਦੇ ਹੀ ਡੀਮੋਟੀਵੇਟ ਕਰਨ ਲੱਗ ਪੈਂਦੇ, ਤੇਤੋਂ ਨਹੀਂ ਹੋਣਾ। ਜਦੋਂ ਹੁਣ ਅਸੀਂ ਕੋਈ ਕੰਮ ਕਰਨਾ ਸੋਚ ਲਿਆ, ਮੰਨ ਲਓ ਕਿ ਅਸੀਂ ਪੰਜਾਬ 'ਚ ਰਹਿ ਕੇ ਕੰਮ ਕਰਨਾ ਸੋਚ ਲਿਆ, ਮੈਂ ਹੀ ਸੋਚ ਲਿਆ, ਤਾਂ ਸਾਡੇ ਮਨ 'ਚ ਸਿਰਫ ਚਾਰ ਜਾਂ ਪੰਜ ਕੰਮ ਹੀ ਆਉਂਦੇ ਆ। ਕਿਹੜੇ? ਜਾਂ ਅਸੀਂ ਕਹਿ ਲਈਏ ਆਹ ਇੱਕ ਰੈਸਟੋਰੈਂਟ ਪਾ ਲਓ ਜੀ, ਕੋਈ ਖਾਣ ਵਾਲਾ ਜਾਂ ਕੋਈ ਕੌਫੀ ਵਾਲਾ ਜਾਂ ਪੀਜ਼ੇ ਵਾਲਾ, ਜਾਂ ਕੱਪੜਿਆਂ ਦੀ ਦੁਕਾਨ ਪਾ ਲਓ ਜੀ, ਹੈ ਨਾ, ਜਿਹਨੂੰ ਕੋਈ ਕੰਮ ਨਹੀਂ ਹੈਗਾ, ਚਲੋ ਜੀ ਕੱਪੜਿਆਂ ਦੀ ਦੁਕਾਨ, ਮਨਿਆਰੀ ਦੀ ਜਾਂ ਕਰਿਆਨੇ ਦੀ, ਮਤਲਬ ਜਿਹੜੇ ਕੰਮਾਂ ਦਾ ਮਾਰਕੀਟ ਦੇ ਵਿੱਚ ਪਹਿਲਾਂ ਹੀ ਬੜਾ ਕੰਪੀਟੀਸ਼ਨ ਹੁੰਦਾ, ਉੱਥੇ ਅਸੀਂ ਲੱਤ ਅੜਾ ਲਾਂਗੇ, ਹੈ ਨਾ, ਜਿਹਦਾ ਸਾਨੂੰ ਐਕਸਪੀਰੀਅੰਸ ਨਹੀਂ ਹੋਣਾ। ਸੋ ਪਹਿਲਾਂ ਤਾਂ ਆਪਣੇ ਏਰੀਏ ਦਾ, ਜਿੱਥੇ ਤੁਸੀਂ ਰਹਿੰਦੇ ਆ, ਜਾਂ ਉਸ ਸ਼ਹਿਰ ਦਾ ਪੂਰਾ ਮੁਆਇਨਾ ਹੋਣਾ ਚਾਹੀਦਾ, ਪੂਰੀ ਪੂਰਾ ਸਰਵੇ ਹੋਣਾ ਚਾਹੀਦਾ ਕਿ ਇੱਥੇ ਕਿਹੜੀ ਚੀਜ਼ ਦੀ ਜਿਹੜੀ ਹੈਗੀ ਆ ਕਮੀ ਆ, ਜਿਹਦੇ ਲਈ ਲੋਕਾਂ ਨੂੰ ਬਹੁਤ ਦੂਰ ਜਾਣਾ ਪੈਂਦਾ। ਉਹ ਸਰਵੇ ਕਰਨਾ ਹਰੇਕ ਬੰਦੇ ਲਈ ਜ਼ਰੂਰੀ ਆ। ਫਿਰ ਮੈਂ ਕਹਿੰਦਾ ਕਿ ਜਦੋਂ ਅਸੀਂ ਦੇਖਾ ਦੇਖੀ ਲੱਗ ਪੈਂਦੇ ਹਾਂ ਨਾ ਕਿ ਉਹ ਬੰਦੇ ਨੇ ਇੱਦਾਂ ਕੰਮ ਕੀਤਾ ਸੀ ਨਾ, ਜਿੱਦਾਂ ਅੱਜ ਕੱਲ੍ਹ ਵੀ ਇੱਕ ਹੁੰਦਾ ਹੈ ਕਿ ਇੱਕ ਡੇਅਰੀ ਫਾਰਮਿੰਗ ਦਾ ਕੰਮ ਕਰਕੇ ਮੁੰਡਾ ਮਸ਼ਹੂਰ ਹੋ ਗਿਆ ਨਾ, ਸਾਰੇ ਸੋਚਦੇ ਖਰੇ ਮੈਂ ਡੇਅਰੀ ਫਾਰਮਿੰਗ ਕਰਕੇ ਹੋ ਜਾਊਂਗਾ। ਨਹੀਂ ਬਾਈ, ਤੇਰੇ 'ਚ ਪਰਮਾਤਮਾ ਨੇ ਕੋਈ ਹੋਰ ਸਕਿੱਲ ਦਿੱਤੀ ਹੋਊਗੀ। ਖੇਤੀ ਦੇ ਵਿੱਚ ਤੁਸੀਂ ਦੇਖੇ ਹੋਣੇ ਆ ਕਿ ਬਹੁਤ ਬੰਦੇ ਕਾਮਯਾਬ ਹੋ ਜਾਂਦੇ ਆ, ਜਿਹੜੀ ਡਿਫਰੈਂਟ ਡਿਫਰੈਂਟ ਕੋਈ ਖੇਤੀ ਕਰਦਾ ਹੈ ਨਾ, ਕਈ ਬੰਦੇ ਖੇਤੀ ਦੇ ਵਿੱਚ ਡੁੱਬ ਜਾਂਦੇ ਆ, ਸੁਸਾਈਡ ਵੀ ਕਰ ਲੈਂਦੇ ਆ। ਸੋ ਹਰੇਕ ਕੰਮ ਦੀ ਜਾਣੀ ਕਿ ਹਰੇਕ ਬੰਦੇ ਲਈ ਜ਼ਰੂਰੀ ਨਹੀਂਗਾ ਕਿ ਉਹ ਬੰਦਾ ਉਹ ਕਰਕੇ ਕਾਮਯਾਬ ਹੋਇਆ, ਤੁਸੀਂ ਵੀ ਉਹ ਕਰਕੇ ਹੋ ਸਕਦੇ ਆ। ਪਰ ਆਪਣੇ ਨੌਜਵਾਨਾਂ ਨੂੰ ਇਹਦੇ ਬਾਰੇ ਬਰੀਕ ਸਟੱਡੀ ਕਰਨ ਦੀ ਲੋੜ ਆ ਪੰਜਾਬ ਦੇ ਵਿੱਚ। ਤੁਸੀਂ ਜਿਹੜੇ ਏਰੀਏ ਦੇ ਵਿੱਚ ਰਹਿੰਦੇ ਆ, ਪਹਿਲਾਂ ਤਾਂ ਜੇ ਤੁਸੀਂ ਚਾਹੁੰਦੇ ਆ ਕਿ ਆਪਾਂ ਮੈਨੂਫੈਕਚਰਿੰਗ ਵੱਲ ਆਈਏ, ਤਾਂ ਉੱਧਰਲੇ ਹਿਸਾਬ ਨਾਲ ਦੇਖੋ ਕਿ ਤੁਹਾਨੂੰ ਕਿਸ ਚੀਜ਼ ਦਾ ਇੰਟਰਸਟ ਹੈਗਾ। ਹੁਣ ਕਿਹੜੇ-ਕਿਹੜੇ ਕੰਮ ਇਦਾਂ ਦੇ ਹੈਗੇ ਆ ਜਿਹੜੇ ਪੰਜਾਬ 'ਚ ਰਹਿ ਕੇ ਨੌਜਵਾਨ ਕਰ ਸਕਦੇ ਆ, ਜਿਨ੍ਹਾਂ ਨਾਲ ਵਧੀਆ ਕਮਾਈ ਉਹ ਕਰ ਸਕਦੇ ਆ? ਜੇ ਤਾਂ ਕਹਿੰਦਾ ਮੈਂ ਕਿ ਖੇਤੀ ਨਾਲ ਰਿਲੇਟਡ ਹੈਗੇ ਆ, ਜਿੱਦਾਂ ਖੇਤੀ ਨਾਲ ਤੁਸੀਂ ਇੱਕ ਜਿਹੜੀ ਅਲੱਗ ਖੇਤੀ ਵੀ ਕਰ ਸਕਦੇ, ਜਿਹੜੀਆਂ ਰਵਾਇਤੀ ਫਸਲਾਂ ਇਹਦੇ ਤੋਂ ਇਲਾਵਾ ਵੀ ਕਰ ਸਕਦੇ ਆ, ਜਿਹੜੀਆਂ ਤੁਸੀਂ ਕੋਈ ਸਬਜ਼ੀਆਂ ਜਾਂ ਕੋਈ ਹਲਦੀ, ਇਸ ਤਰ੍ਹਾਂ ਦੇ ਮਸਾਲਿਆਂ ਦੀ ਖੇਤੀ ਕਰ ਸਕਦੇ ਆ, ਠੀਕ ਆ। ਉਹ ਪਰ ਤੁਹਾਡੇ ਇੰਟਰਸਟ ਤੇ ਡਿਪੈਂਡ ਕਰਦਾ ਹੈ। ਜਿੱਦਾਂ ਮੈਂ ਕਿਸੇ ਨੂੰ ਕਹਦਾ ਧੱਕੇ ਨਾਲ ਆਹ ਚੀਜ਼ ਕਰਕੇ ਮੈਂ ਆਹ ਕਰਦਾ ਤਾਂ ਮੈਂ ਕਾਮਯਾਬ ਹੋਇਆ, ਜ਼ਰੂਰੀ ਨਹੀਂਗਾ ਤੁਸੀਂ ਵੀ ਉਹ ਕਰ ਸਕਦੇ। ਤੁਹਾਡੇ ਜਿਹੜਾ ਡਿਪੈਂਡ ਕਰਦਾ ਤੁਹਾਡੇ ਜਿਹੜਾ ਤੁਹਾਡਾ ਉਹਦੇ ਵਿੱਚ ਰੁਚੀ ਕਿੰਨੀ ਕਾ ਤੇ ਤੁਹਾਡੇ ਘਰ ਦੇ ਹਾਲਾਤ ਕਿੰਨੇ ਕਾ। ਕਈ ਵਾਰੀ ਜਿਹੜੀ ਖੇਤੀ ਹੁੰਦੀ ਆ ਉਹ ਪੇਰੈਂਟਸ ਜਿਹੜੇ ਬਾਪੂ ਸਾਡੇ ਪਹਿਲਾਂ ਤੋਂ ਕਰਦੇ ਆਉਂਦੇ ਹੁੰਦੇ ਆ, ਜੇ ਉਹਨਾਂ ਨੂੰ ਕੋਈ ਨਵਾਂ ਸੁਝਾਅ ਦਈਏ ਉਹ ਕਹਿੰਦੇ ਹੁੰਦੇ ਤੂੰ ਚੁੱਪੇ ਹੀ ਕਰ, ਹਨਾ। ਸੋ ਉਸ ਉਸ ਹਿਸਾਬ ਨਾਲ ਜੇਕਰ ਤੁਹਾਡੇ ਹੱਥ ਵੱਸ ਹੈਗਾ ਤਾਂ ਤੁਸੀਂ ਖੇਤੀ ਉਸ ਹਿਸਾਬ ਨਾਲ ਕਰ ਸਕਦੇ ਆ, ਹਨਾ।
ਹਲਦੀ ਮਸਾਲੇ ਹੋ ਗਏ, ਭਾਵੇਂ ਮੈਂ ਇੱਕ ਆ ਪਿੰਕ ਸਾਲਟ ਵਾਲਾ ਦੇਖਿਆ ਸੀ ਮੁੰਡਾ, ਉਹ ਥੋਕ ਦੇ ਭਾਅ ਲੈ ਕੇ ਉਹਨੂੰ ਕ੍ਰਸ਼ ਕਰਕੇ ਤੇ ਪੈਕੇਟ 'ਚ ਪਾ ਪਾ ਕੇ ਵੇਚੀ ਜਾ ਰਿਹਾ ਸੀ। ਐਫ ਐਸ ਐਸ ਆਈ ਦੇ ਜਿਹੜੇ ਲਾਇਸੈਂਸ ਲੈਣੇ ਆ ਉਹ ਸਸਤੇ ਹੀ ਆ, ਕੋਈ ਰੌਕਟ ਸਾਇੰਸ ਨਹੀਂ, ਕੋਈ ਵੀ ਬੰਦਾ ਲੈ ਸਕਦਾ ਨਾ। ਜੇਕਰ ਤੁਹਾਡਾ ਇਦਾਂ ਦਾ ਇੰਟਰਸਟ ਹੈਗਾ, ਛੋਟੀ ਮੈਨੂਫੈਕਚਰਿੰਗ ਤੁਸੀਂ ਕਰ ਸਕਦੇ ਆ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤੁਸੀਂ ਇੰਸਟਾਗ੍ਰਾਮ ਤੇ ਜਾਂ ਜਿਹੜੇ ਬੰਦੇ ਥੋੜੇ ਬਹੁਤੇ ਮਸ਼ਹੂਰ ਹੈਗੇ ਆ ਉਹਨਾਂ ਤੋਂ ਮਸ਼ਹੂਰੀ ਕਰਾ ਕਰਾ ਕੇ ਵਧੀਆ ਆਪਣਾ ਗੁਜ਼ਾਰਾ ਕਰ ਸਕਦੇ ਆ, ਵਧੀਆ ਆਪਣਾ ਇੱਕ ਮਾਰਕੀਟ ਬਣਾ ਸਕਦੇ ਆ। ਜਿਹੜੀਆਂ ਬੜਬੜੀਆਂ ਕੰਪਨੀਆਂ ਨਾਲੋਂ ਜਦੋਂ ਤੁਸੀਂ ਸ਼ੁੱਧ ਚੀਜ਼ ਦਵੋਗੇ, ਵਧੀਆ ਕੋਈ ਟੈਸਟ ਨਾਲ ਕੀਤੇ ਲਾਉਂਗੇ, ਲੋਕੀ ਆਪੇ ਲਊਗੇ। ਆਪਣੇ ਮੁੰਡੇ ਰੇਹੜੀਆਂ ਵੀ ਲਾਉਂਦੇ ਆ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਵਧੀਆ ਗੱਲ ਆ, ਸਫਾਈ ਨਾਲ ਦਿਓ, ਪਰ ਉਹਦੇ ਲਈ ਵੀ ਲੋਕੇਸ਼ਨ ਲੱਭਣ ਦੀ ਜ਼ਰੂਰਤ ਹੁੰਦੀ ਆ। ਕਈ ਵਾਰੀ ਉੱਥੇ ਗੋਲ ਗੱਪੇ ਵਾਲੀਆਂ ਛੇ ਖੜੀਆਂ ਹੁੰਦੀਆਂ, ਉਹ ਬੰਦਿਆਂ ਦੀ ਪਹਿਲੇ ਮਾਰਕੀਟ ਬਣੀ ਹੁੰਦੀ ਆ, ਤੁਸੀਂ ਉੱਥੇ ਜਾ ਕੇ ਖੜ ਜਾਂਦੇ ਆ, ਫਿਰ ਕਹਿੰਦੇ ਪੰਜਾਬੀ ਤੋਂ ਕੋਈ ਖਾਂਦਾ ਨਹੀਂਗਾ। ਸੋ ਪਹਿਲਾਂ ਇਹ ਚੀਜ਼ ਦੀ ਜਾਂਚ ਪਰਖ ਕਰਨੀ ਜ਼ਰੂਰੀ ਆ ਕਿ ਉੱਥੇ ਕਿਹੜੀ ਚੀਜ਼ ਦੀ ਕੋਈ ਨਵੀਂ ਆਈਟਮ ਰੱਖ ਦਿਓ ਤਾਂ ਜੋ ਲੋਕੀ ਖਾਣ ਆਉਣ। ਹੁਣ ਮੈਂ ਲੁਧਿਆਣੇ ਦੇ ਵਿੱਚ ਤੁਸੀਂ ਏਸੀ ਮਾਰਕੀਟ ਜੇ ਕੋਈ ਜਾਣਦਾ ਹੋਊਗਾ, ਥੱਲੇ ਘੰਟਾ ਘਰ ਆਲੂ ਜਿਹੜਾ ਉਹ ਰੋਡ ਜਾਂਦਾ ਚੌੜਾ ਬਾਜ਼ਾਰ ਕਹਿੰਦੇ ਆ, ਏਸੀ ਮਾਰਕੀਟ ਜਾਂ ਅਕਾਲ ਮਾਰਕੀਟ ਦੇ ਲਾਗੇ, ਉੱਥੇ ਖਾਣ ਵਾਲੀ ਰੇਹੜੀ ਕੋਈ ਵੀ ਤੁਸੀਂ ਖੜੀ ਕਰ ਲਓ, ਉੱਥੇ ਭਾਵੇਂ ਅੰਡੇ ਰੱਖ ਕੇ ਖੜ ਜਾਓ, ਮੈਨੂੰ ਨਹੀਂ ਲੱਗਦਾ ਕੋਈ ਬੰਦਾ ਉੱਥੋਂ ਸੁੱਕਾ ਆਉਂਦਾ ਹੋਊਗਾ। ਉੱਥੇ ਇੰਨੀ ਮਾਰਾ ਮਾਰ ਪਈ ਹੁੰਦੀ ਬੰਦਿਆਂ ਦੀ, ਮੈਂ ਦੇਖਦਾ ਹੁੰਦਾ ਕਿ ਜਿਹੜਾ ਭਟੂਰੇ ਬਣਾਉਣੇ ਵਾਲਾ ਵੀ ਉੱਥੇ ਘੱਟ ਤੋਂ ਘੱਟ ਪੰਦਰਾਂ ਵੀਹ ਹਜ਼ਾਰ ਡੇਲੀ ਕਮਾਉਂਦਾ ਹੋਣਾ, ਹੱਥ ਜੋੜਦੇ ਹੁੰਦੇ ਆ ਕਿ ਬੱਸ ਕਰੋ। ਇਹ ਮੈਂ ਦੇਖਿਆ ਉੱਥੇ ਸ਼ਨੀਵਾਰ ਐਤਵਾਰ ਦਾ ਇਹ ਹਾਲ ਹੁੰਦਾ। ਸੋ ਲੋਕੇਸ਼ਨ ਬਹੁਤ ਮੈਟਰ ਕਰਦੀ ਤੁਸੀਂ ਕਿੱਥੇ ਖੋਲ੍ਹਦੇ ਆ। ਜਿਹੜੇ ਬੰਦਿਆਂ ਕੋਲ ਥੋੜੇ ਜ਼ਿਆਦਾ ਪੈਸੇ ਹੈਗੇ ਆ, ਮੰਨ ਲਓ ਉਹ ਇੰਡੀਆ 'ਚ ਰਹਿ ਕੇ ਕੰਮ ਕਰਨਾ ਚਾਹੁੰਦੇ ਆ, ਤਿੰਨ ਚਾਰ ਹਜ਼ਾਰ ਦੋਸਤ ਰਲ ਕੇ ਕੋਲਡ ਸਟੋਰ ਪਾ ਲਓ ਯਾਰ। ਇਹਦੇ ਤੇ ਤੁਹਾਨੂੰ ਜਿੰਨੀ ਤੁਸੀਂ ਕਹਿੰਦੇ ਆ ਜੇ ਇਹਦੇ ਬਾਰੇ ਸਟੱਡੀ ਕਰਨੀ ਪੈਂਦੀ ਹੈ ਤੇ ਸਬਸਿਡੀ ਵੀ ਇੰਨੀ ਹੀ ਮਿਲ ਜਾਂਦੀ ਆ, ਕੋਈ ਇਹਦੇ ਵਿੱਚ ਸ਼ੱਕ ਨਹੀਂਗਾ। ਥੋੜੀ ਮੋਟੇ ਰਕਮ ਵਾਲੀ ਇਹ ਚੀਜ਼ ਹੈਗੀ ਆ, ਪਰ ਇਹਦੇ 'ਚ ਪ੍ਰੋਫਿਟ ਵੀ ਬਹੁਤ ਵੱਡਾ ਹੈਗਾ। ਜਿਹੜੇ ਬੜੇ ਬੜੇ ਕਿਸਾਨ ਇੱਥੇ ਰੱਖਦੇ ਆ ਆਲੂ ਵਗੈਰਾ, ਤੁਸੀਂ ਜੇ ਦੋ ਟਰੱਕ ਲਿਆ ਕੇ ਨਾ ਸੇਬਾਂ ਦੇ ਹੀ ਰੱਖ ਕੇ ਸਿਆੜਾਂ ਨੂੰ ਰੱਖ ਕੇ ਗਰਮੀਆਂ ਨੂੰ ਵੇਚੂਗੇ, ਉਹਦੇ 'ਚ ਹੀ ਬਹੁਤ ਕੁਝ ਨਿਕਲ ਜਾਂਦਾ। ਇੱਕ ਹੋਰ ਬਹੁਤ ਵਧੀਆ ਕੰਮ ਹੈਗਾ ਆ, ਆਹ ਗੱਡੀਆਂ ਧੋਣੇ ਵਾਲਾ ਜਿੱਦਾਂ ਵਾਸ਼ਿੰਗ ਸੈਂਟਰ, ਇਹ ਵੀ ਇੱਕ ਪੂਰਾ ਸਰਵੇ ਕਰਕੇ ਕਿਹੜੇ ਏਰੀਏ ਦੇ ਵਿੱਚ ਇਹ ਘੱਟ ਹੈਗੇ ਆ। ਇਦਾਂ ਨਹੀਂ ਕਿ ਚਾਰ ਪੰਜ ਪਹਿਲੇ ਬਣੇ ਹੋ ਤਾਂ ਤੁਸੀਂ ਵੀ ਨਾਲ ਹੀ ਖੋਲ੍ਹ ਦਿਓ ਜਾ ਕੇ, ਕਿਹੜੇ ਏਰੀਏ ਦੇ ਵਿੱਚ ਹੈ ਨਹੀਂਗਾ, ਇਹਦੀ ਲੋੜ ਹੈਗੀ ਆ, ਸਾਰਾ ਸਰਵੇ ਕਰਕੇ ਦੋ ਜਾਣੇ ਰਲ ਕੇ ਵੀ ਖੋਲ੍ਹ ਸਕਦੇ ਆ ਨਾ। ਜਿਹੜਾ ਪੰਦਰਾਂ ਵੀਹ ਹਜ਼ਾਰ ਵਾਲਾ ਮਹੀਨੇ ਚ ਕਮਾਉਂਦੇ ਆ, ਕਿਸੇ ਦੇ ਥੱਲੇ ਰਹਿ ਕੇ ਬੰਦਾ ਆਪਣਾ ਮਾਲਕ ਆਪ ਆ, ਆਪ ਜੇਕਰ ਹੱਥੀਂ ਕੰਮ ਕਰੂੰਗੇ, ਮੈਂ ਕਹਿੰਦਾ ਤੁਸੀਂ ਤੀਹ ਹਜ਼ਾਰ ਰੁਪਈਆ ਇੱਕ ਇੱਕ ਬੰਦਾ ਸੌਖਾ ਹੀ ਕਮਾ ਸਕਦਾ। ਇੱਕ ਹੋਰ ਗੱਡੀਆਂ ਨਾਲ ਰਿਲੇਟਡ ਕੰਮ ਹੈਗਾ ਵੀਲ ਬੈਲੈਂਸਿੰਗ, ਬਹੁਤ ਸਾਰੇ ਪਿੰਡਾਂ ਦੇ ਵਿੱਚ ਹੈ ਨਹੀਂ ਹੋਣਾ ਇਹ, ਉੱਥੇ ਵੀ ਤੁਸੀਂ ਪੂਰਾ ਆਲੇ ਦੁਆਲੇ ਦਾ ਸਰਵੇ ਕਰਕੇ ਕਿਹੜੇ ਏਰੀਏ ਦੇ ਵਿੱਚ ਹੈ ਨਹੀਂਗਾ, ਤੁਸੀਂ ਇਹ ਕੰਮ ਖੋਲ੍ਹ ਸਕਦੇ ਆ। ਮੇਰੇ ਕਈ ਯਾਰਾਂ ਦੋਸਤਾਂ ਨੇ ਇਦਾਂ ਚੀਜ਼ਾਂ ਖੋਲ੍ਹੀਆਂ, ਅਗਲੇ ਕਾਮਯਾਬ ਵੀ ਹੋਏ ਆ। ਜੇ ਬੰਦਾ ਇਕੱਲਾ ਨਹੀਂ ਤਾਂ ਦੋ ਤਿੰਨ ਜਾਣੇ ਰਲ ਕੇ ਖੋਲ੍ਹ ਸਕਦੇ ਆ, ਠੀਕ ਆ। ਤੇ ਕਈ ਮੇਰਾ ਇੱਕ ਯਾਰ ਦੋਸਤ ਸੀਗਾ, ਉਹ ਇਹ ਵਾਟਰ ਕੂਲਰ ਜਿਹੜੇ ਸੀਗੇ ਆ ਪਾਣੀ ਵਾਲੇ ਭਰ ਕੇ ਸਾਫ਼ ਕਰਕੇ ਪਿਊਰੀਫਾਈ ਵਾਲੇ, ਉਹਨਾਂ ਨੇ ਪੂਰੇ ਇੱਕ ਇੱਕ ਜਿੱਦਾਂ ਮਾਰਕੀਟਾਂ ਮੱਲੀਆਂ, ਮਤਲਬ ਕਿ ਉਹ ਰੋਜ਼ ਦੇ ਉਹ ਵੀਹ ਰੁਪਈਏ ਲਈ ਜਾਂਦੇ ਇੱਕ ਵਾਟਰ ਕੂਲਰ ਦੇ ਪਿੱਛੇ ਨਾ, ਵਾਟਰ ਕੂਲਰ ਆਪਣਾ ਲਿਆ ਲਿਆ ਕੇ ਨਾ।
ਪੂਰਾ ਯਾਨੀ ਕਿ ਸਵੇਰੇ ਸਵੇਰੇ ਕੰਮ ਹੁੰਦਾ, ਦੋ ਤਿੰਨ ਹਜ਼ਾਰ ਰੁਪਈਆ ਦਿਹਾੜੀ, ਇੱਕ ਅੱਧੀ ਮਾਰਕੀਟ। ਕਈ ਪੰਜਾਬ ਕਿਹੜਾ ਛੋਟਾ ਆ, ਬਹੁਤ ਹੈਗੇ ਏਰੀਏ, ਉੱਥੇ ਤੁਸੀਂ ਇਹ ਚੀਜ਼ ਪੂਰੀ ਜਾਂਚ ਪਰਖ ਕਰਕੇ ਕਰ ਸਕਦੇ ਆ, ਹਨਾ। ਇਸ matrix ਚੋਂ ਤੁਸੀਂ ਬਾਹਰ ਲੋਕਾਂ ਨੂੰ ਇਸ matrix 'ਚ ਫਸਾ ਕੇ ਹੀ ਨਿਕਲ ਸਕਦੇ ਆ। ਆ ਲੋਕੀ ਲੋਨ ਦੇ ਰਹੇ ਆ, ਛੋਟੀ ਛੋਟੀਆਂ ਫਰਮਾਂ, ਦੋ ਲੱਖ ਰੁਪਈਆ ਮਾਰਕੀਟ 'ਚ ਸਿੱਟੋ, ਛੋਟੇ ਛੋਟੇ ਲੋਨ ਦਾ ਦਸ ਹਜ਼ਾਰ ਪੰਦਰਾਂ ਹਜ਼ਾਰ ਵਾਲਾ ਵਧੀਆ ਸਿਕਿਉਰਿਟੀ ਲੈ ਕੇ ਲੋਕੀ ਵੀਹ ਵੀਹ ਹਜ਼ਾਰ ਰੁਪਈਆ ਦੋ ਲੱਖ ਪਿੱਛੇ ਰਿਟਰਨ ਲੈ ਰਹੇ ਆ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਹੈਗੇ ਆ, ਬਸ ਥੋੜਾ ਜਿਹਾ ਦਿਮਾਗ ਆਲਾ ਦੁਆਲਾ ਦੇਖਣ ਦੀ ਲੋੜ ਆਪਾਂ ਨੂੰ। ਬਰਫ਼ ਦਾ ਕਾਰਖਾਨਾ ਪਾ ਲਓ, ਜੇ ਤੁਹਾਡਾ ਬਜਟ ਹੈਗਾ ਵੀਹ ਪੱਚੀ ਤੀਹ ਲੱਖ ਰੁਪਏ ਦਾ ਨਾ, ਉਸ ਹਿਸਾਬ ਨਾਲ ਛੋਟਾ ਵੱਡਾ ਕਰ ਸਕਦੇ ਆ। ਇਹਦੇ ਤੇ ਵੀ ਸਬਸਿਡੀ ਦਿੰਦੀ ਆ ਗਵਰਨਮੈਂਟ, ਠੀਕ ਹੈ ਜੀ। ਤੁਸੀਂ ਬਾਰਾਂ ਹਜ਼ਾਰ ਪੰਜ ਸੌ ਛੇ ਸੌ ਪਿੰਡ ਆ ਇੰਡੀਆ ਦੇ ਵਿੱਚ, ਚੱਕੀ ਪਾ ਲਓ, ਚੱਕੀ ਜੇ ਕੋਈ ਔਰਤ ਦੇ ਨਾਮ ਪਾਉਣੀ ਚਾਹੁੰਦਾ ਉੱਥੇ ਸਬਸਿਡੀ ਮਿਲਦੀ ਆ। ਜੇ ਹੁਣ ਤੁਸੀਂ ਕਹਿਣਾ ਕਿ ਹਰੇਕ ਪਿੰਡ ਦੇ ਵਿੱਚ ਹੁੰਦੀ ਆ, ਕਈ ਪਿੰਡਾਂ 'ਚ ਹੈ ਵੀ ਨਹੀਂ ਗੀ। ਇਹ ਵੀ ਸਰਵੇ ਕਰਕੇ ਕਈ ਪਿੰਡਾਂ 'ਚ ਤੁਸੀਂ ਦੇਖਿਆ ਹੋਣਾ ਕੰਮ ਜ਼ਿਆਦਾ ਹੁੰਦਾ, ਸਰੋਂ ਦਾ ਤੇਲ ਕੱਢ ਕੱਢ ਕੇ ਵੇਚ ਰਿਹਾ ਲੋਕੀ, ਬਹੁਤ ਕੁਝ ਕਰ ਰਿਹਾ ਹਨਾ, ਜਿਹੜਾ ਹਲਦੀ ਪੀਹ ਕੇ ਵੇਚ ਰਿਹਾ। ਸੋ ਜਿਹੜੇ ਇਹ ਚੱਕੀ ਨਾਲ ਰਿਲੇਟਡ ਵੀ ਬਹੁਤ ਸਾਰੇ ਕੰਮ ਹੈਗੇ ਆ, ਮਸਾਲੇ ਪੀਹ ਕੇ ਉਹਨਾਂ ਦੀ ਪੈਕਿੰਗ ਕਰ ਕਰਕੇ ਥੋੜੀ ਥੋੜੀ ਤੁਹਾਡੀ ਆਪਣੀ ਮਾਰਕੀਟ ਬਣ ਜਾਂਦੀ ਆ। ਤਾਂ ਜਿਮ ਪਾ ਲੈਂਦੇ ਆ, ਉਹਦੇ ਵਿੱਚ ਵੀ ਬਹੁਤ ਪੈਸੇ ਇਨਵੈਸਟ ਹੋ ਜਾਂਦੇ ਆ, ਪਰ ਉਹਦੀ ਜਿਹੜੀ ਰਿਟਰਨ ਆਉਂਦੀ ਉਹ ਬਹੁਤ ਘੱਟ ਆਉਂਦੀ ਆ। ਸੋ ਤੁਸੀਂ ਦੇਖੋ, ਜੇ ਤੁਸੀਂ ਤੀਹ ਚਾਲੀ ਲੱਖ ਕਰੋੜ ਰੁਪਈਆ ਲਾਉਣਾ ਹੈ, ਉਸ ਤੋਂ ਪਹਿਲਾਂ ਕੋਈ ਪ੍ਰਾਪਰਟੀ ਤੁਸੀਂ ਬਾਏ ਕਰ ਸਕਦੇ ਆ। ਤੁਸੀਂ ਆਪਣੇ ਏਰੀਏ ਜਿੱਥੇ ਵੀ ਰਹਿੰਦੇ ਆ ਉੱਥੇ ਦਾ ਦੇਖ ਕੇ ਕਿ ਹਾਂ ਬਈ ਇਹ ਵਾਲੇ ਏਰੀਏ ਦੀ ਜਿਹੜੀ ਪ੍ਰਾਪਰਟੀ ਹੈ ਇੱਥੇ ਇੱਕ ਬਹੁਤ ਵਧੀਆ ਇਹਦਾ, ਜੇਕਰ ਅਸੀਂ ਕੱਲ੍ਹ ਨੂੰ ਇੱਥੇ ਕੋਈ ਸ਼ਾਪ ਵਗੈਰਾ ਜਾਂ ਕੋਈ ਬਿਲਡਿੰਗ ਪਾ ਕੇ ਉਹਨੂੰ ਰੈਂਟ ਤੇ ਦਿੰਨੇ ਆ, ਇੱਥੇ ਵਧੀਆ ਸਾਨੂੰ ਅਰਨਿੰਗ ਹੋ ਸਕਦੀ ਆ, ਪੈਸਿਵ ਇਨਕਮ ਮਿਲ ਸਕਦੀ ਆ। ਉਹ ਵਾਲੇ ਏਰੀਏ ਤੇ ਤੁਸੀਂ ਸਾਰਾ ਆਪਣਾ ਰਿਸਰਚ ਵਗੈਰਾ ਕਰਕੇ ਜਿਹੜੇ ਵੀ ਏਰੀਏ 'ਚ ਤੁਸੀਂ ਰਹਿੰਦੇ ਆ ਨਾ, ਮੈਂ ਨਹੀਂ ਕਹਿੰਦਾ ਕਿ ਤੁਸੀਂ ਲੁਧਿਆਣੇ ਲੈ ਲਓ ਜਾਂ ਹੁਸ਼ਿਆਰਪੁਰ ਲੈ ਲਓ, ਕਿਉਂਕਿ ਬੰਦਾ ਜਿੱਥੇ ਰਹਿੰਦਾ ਹੁੰਦਾ ਉਸ ਏਰੀਏ ਦਾ ਜ਼ਿਆਦਾ ਪਤਾ ਹੁੰਦਾ ਕਿ ਆਹ ਵਾਲਾ ਰੋਡ ਆ ਜਿਹੜਾ ਇਹ ਜ਼ਿਆਦਾ ਵਗਦਾ ਆ, ਇੱਥੇ ਜ਼ਿਆਦਾ ਮਾਰਕੀਟ ਆ। ਜੇ ਇੱਥੇ ਕੋਈ ਪ੍ਰਾਪਰਟੀ ਲਓਗੇ, ਉਹ ਇੱਕ ਤਾਂ ਉਹਦੀ ਕੀਮਤ ਵੀ ਡਬਲ ਹੋਊਗੀ, ਜੇਕਰ ਉੱਤੇ ਲੈ ਕੇ ਉਹਨੂੰ ਕੋਈ ਰੈਂਟ ਤੇ ਚਾੜਾਂਗੇ ਤਾਂ ਇੰਨਾ ਰੈਂਟ ਆਊਗਾ। ਇਹ ਜਿਹੜਾ ਬੰਦਾ ਉੱਥੇ ਲੋਕਲ ਰਹਿੰਦਾ ਹੁੰਦਾ ਉਹਨੂੰ ਚੀਜ਼ਾਂ ਦਾ ਪਤਾ ਹੁੰਦਾ। ਸੋ ਇਹ ਮੈਂ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਇਹਨੂੰ ਹੋਰ ਤਰਤੀਬ ਦੇ ਵਿੱਚ ਦੱਸਿਆ ਕਰੂੰਗਾ ਕਿ ਕਿਸ ਤਰ੍ਹਾਂ ਤੁਸੀਂ ਕਿਸੇ ਕੰਮ ਤੇ ਸਬਸਿਡੀ ਲੈ ਸਕਦੇ ਆ। ਜਿੱਦਾਂ ਕੋਈ ਐਲੂਮੀਨੀਅਮ ਦਾ ਕੰਮ ਕਰਨਾ ਚਾਹੁੰਦਾ ਉਹਨੂੰ ਵੀ ਸਬਸਿਡੀ ਹੈਗੀ ਆ। ਸੋ ਉਹਦੇ ਬਾਰੇ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦਾ ਰਹੂੰਗਾ। ਜੇਕਰ ਇਹ ਜਾਣਕਾਰੀ ਵਧੀਆ ਲੱਗੀ ਆ ਜਾਂ ਇਹਦੇ ਵਿੱਚ ਕੀ ਕਮੀ ਆ ਜਾਂ ਹੋਰ ਕੀ ਜਾਣਕਾਰੀ ਜਾਣਨਾ ਚਾਹੁੰਦੇ ਹੋ, ਉਹ ਵੀ ਜ਼ਰੂਰ ਦੱਸਿਓ। ਤੇ ਮੈਂ ਫੇਰ ਕਹਿੰਦਾ ਕਿ ਜਿਹੜਾ ਵੀ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਉਹ ਬੰਦਾ ਕਹਿੰਦਾ ਮੈਂ ਆਹ ਕੰਮ ਕਰਕੇ ਕਾਮਯਾਬ ਹੋ ਗਿਆ, ਜ਼ਰੂਰੀ ਨਹੀਂਗਾ ਉਹ ਤੁਸੀਂ ਵੀ ਕਰਕੇ ਹੋ ਜਾਓ। ਤੁਹਾਡੇ ਹਾਲਾਤ, ਤੁਹਾਡੀ ਜੇਬ, ਤੁਹਾਡੀ ਸਿਚੁਏਸ਼ਨ, ਤੁਹਾਡੀ ਰੁਚੀ, ਤੁਹਾਡੇ ਇੰਟਰਸਟ, ਤੁਹਾਡੇ ਸਾਰੇ ਹਾਲਾਤ ਆਲੇ ਦੁਆਲੇ ਵਾਲੇ ਉਹ ਤੈਅ ਕਰਦੇ ਆ ਤੁਸੀਂ ਕਿਹੜਾ ਕੰਮ ਤੈਅ ਕਰਨਾ ਹੈ। ਸੋ ਇਹ ਚੀਜ਼ਾਂ ਨੂੰ ਜਾਂਚ ਪਰਖ ਕਰਕੇ ਤੁਸੀਂ ਆਪ ਚੰਗੀ ਤਰ੍ਹਾਂ ਜਾਣ ਸਕਦੇ ਆ ਕਿ ਮੈਨੂੰ ਆਹ ਕੰਮ ਕਰਨਾ ਚਾਹੀਦਾ ਤੇ ਮੈਂ ਇਹਦੇ ਵਿੱਚ ਜ਼ਿਆਦਾ ਕਾਮਯਾਬ ਹੋ ਸਕਦਾ, ਵਧੀਆ ਪੈਸੇ ਕਮਾ ਸਕਦਾ ਤੇ ਜਿਹੜਾ ਇਹ ਦਸ ਪੰਦਰਾਂ ਹਜ਼ਾਰ ਰੁਪਏ ਵਾਲੀ ਨੌਕਰੀ ਆ ਉਹਦੇ ਵਾਲੇ ਚੱਕਰ ਚੋਂ ਮੈਂ ਬਾਹਰ ਆ ਸਕਦਾ। ਇਹੀ ਅੱਜ ਦਾ ਵਿਸ਼ਾ ਸੀਗਾ। ਜੇਕਰ ਵਧੀਆ ਲੱਗਿਆ ਤੇ ਜਰੂਰ ਦੱਸਿਓ ਥੱਲੇ ਕਮੈਂਟ ਕਰਕੇ, ਤੇ ਜਿਹੜੇ ਆਪਣੇ ਕੋਈ ਤੁਹਾਡੇ ਹੋਰ ਜਾਣਕਾਰ ਹੈਗੇ ਆ ਉਹਨਾਂ ਨਾਲ ਸ਼ੇਅਰ ਵੀ ਜਰੂਰ ਕਰ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।